ਅੰਦਰ ਰਸੋਈ ਚ ਬਾਅਦ ਚ ਲਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵੇਰ ਦਾ ਗਾ, 7 ਵੱਜਣ ਵਾਲੇ ਹੋਣਗੇ ਜਾਂ ਵੱਜ ਗਏ ਹੋਣਗੇ ਬਸ। ਤੇ ਅੱਜ ਸੁਨੇਹਾ ਮੈਂ ਕੈਂਪਰ ਤਾਂ ਨਹੀਂ ਭਰਿਆ, ਕੈਂਪਰ ਦੀ ਚੰਗੀ ਤਰ੍ਹਾਂ ਸਫਾਈ ਕਰਨ ਵਾਲੀ ਸੀ, ਮਾਂਜਣ ਵਾਲਾ ਸੀਗਾ। 3-4 ਦਿਨਾਂ ਚ ਮੈਂ ਨਾ ਸਰਫ ਪਾ ਕੇ ਮਾਂਜਦੀ ਆ ਸਾਬਣ ਨਾਲ ਇਹਨੂੰ। ਊਂ ਰੋਜ਼ ਧੋ ਕੇ ਭਰ ਲੈਣੇ ਗੇ, 3-4 ਦਿਨਾਂ ਬਾਅਦ ਮੈਂ ਸਾਬਣ ਲਾ ਕੇ ਮਾਂਜਦੀ। ਲੋ ਜੀ, ਆਪਣਾ ਕੈਂਪਰ 'ਚ ਬਰਫ਼ ਪਾ ਦਿੱਤੀ ਆਪਾਂ ਨੇ ਤੇ ਲੱਸੀ ਬਣਾ ਦਿੱਤੀ ਆ, ਆਟਾ ਗੁੰਨ ਦਿੱਤਾ। ਸਵੇਰੇ ਗੁੰਨਦਾ ਨਹੀਂ, ਮੈਂ ਚਾਹ ਧਰ ਕੇ ਲੱਸੀ ਲੁੱਸੀ ਬਣਾ ਲੈਣੀ ਆ, ਆਟਾ ਗੁੰਨ ਲੈਣੀ ਆ, ਕੈਂਪਰ 'ਚ ਬਰਫ਼ ਪਾ ਲੈਣੀ ਆ। ਅੱਜ ਬਰਫ਼ ਲੇਟ ਹੋ ਗਈ ਕਿਉਂਕਿ ਕੈਂਪਰ ਦੀ ਸਫਾਈ ਕਰਨ ਵਾਲੀ ਸੀ। ਮਸ਼ੀਨ 'ਚ ਆਪਾਂ ਨੇ ਕੱਪੜੇ ਪਾ ਦਿੱਤੇ ਨੇਗੇ। ਤਕਰੀਬਨ ਝਾੜੂ ਸਾਰੇ ਲੱਗ ਚੁੱਕੇ ਆ। ਗੁਰਮਨ ਪੋਚੇ ਲਾਈ ਜਾਂਦੀ ਹੈ, ਸੁਖਮਨ ਲਾਉਣ ਲੱਗਦੀ ਹੈ। ਅੱਧੇ 'ਚ ਪੋਚੇ ਉਹ ਲਾ ਦਿੰਦੀ, ਅੱਧੇ 'ਚ ਉਹ ਲਾ ਦਿੰਦੀ ਹੈ ਜੀ। ਬੀਬੀ ਰੋਟੀ ਬਣਾ ਲਊ, ਮੈਂ ਜਾਂਦੀ ਹਾਂ ਮੱਝਾਂ ਵੱਲ। ਸਰਦਾਰ ਜੀ ਗਏ ਹੋਏ ਨੇ ਖੇਤ, ਆਪੋ ਆਪਦੀ ਡਿਊਟੀਆਂ ਤੇ ਹਨਾ ਕੰਮ ਕਰੀ ਜਾਂਦੇ ਆ। ਤੇ ਜਿਵੇਂ ਜਿਵੇਂ ਡਿਊਟੀ ਹੈ ਕੰਮ, ਉਵੇਂ ਉਵੇਂ ਕੰਮ ਬਣੀ ਜਾਂਦਾ। ਤੇ ਮਸ਼ੀਨ 'ਚ ਕੱਪੜੇ ਧੋਂਦੇ ਧੋਂਦੇ ਮੈਂ ਗੋਹਾ ਗੂਹਾ ਸੁੱਟ ਦੂੰਗੀ ਤੇ ਗੋਹਾ ਸੁੱਟ ਕੇ ਤੇ ਬਸ ਫਿਰ ਕੱਪੜੇ ਸੁੱਕਣੇ ਪਾ ਕੇ ਬਾਅਦ ਦੇ ਵਿੱਚ ਮੱਝਾਂ ਨਵ੍ਹਾ ਲੂੰਗੀ ਤੇ ਕੱਖ ਕੰਡਾ ਪਾ ਦਾਂਗੇ। ਇੰਨੇ ਸਰਦਾਰ ਜੀ ਆ ਜਾਣਗੇ, ਨਾਲ ਲੱਗ ਜਾਣਗੇ ਫਿਰ। ਜੇ ਟਾਈਮ ਹੋਇਆ ਨਾਲ ਲੱਗ ਜਾਣਗੇ, ਨਹੀਂ ਅਚਾਰ ਪੱਟ ਜਾਣਗੇ ਤੇ ਫਿਰ ਮੈਂ ਪਾ ਦੂੰਗੀ। ਜਿੱਦੇ ਕੰਮ ਵੱਧ ਹੁੰਦਾ ਹੈ ਉਹਦੇ ਪੱਟ ਜਾਂਦੇ ਨੇ, ਜਿੱਦੇ ਕੰਮ ਘੱਟ ਹੁੰਦਾ ਉਹਦੇ ਪਵਾ ਵੀ ਜਾਂਦੇ ਨੇ ਨਾਲ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਹਨਾ। ਤੇ ਫੁੱਲ ਬਹੁਤ ਸੋਹਣੇ ਨਿਕਲੇ ਨੇ ਹੁਣ ਨਾ, ਫਲੀਆਂ ਫਲ ਇੰਨਾ ਚੱਕਿਆ, ਇੰਨਾ ਚੱਕਿਆ। ਹੁਣ ਤਾਂ ਆਪਣੇ ਡੰਗ ਜਿਹਾ ਹੀ ਲੈਂਦਾ ਤੇ ਹੁਣ ਵਾਧੂ ਹੋ ਜਾਣਗੀਆਂ ਫਲੀਆਂ। ਦੇਖੋ ਕਿੰਨੀਆਂ ਲੱਗੀਆਂ ਫੁੱਲ, ਹੋ ਤੇ ਭਰੇ ਪਏ ਨੇ, ਜਾਮਣੀ ਜਾਮਣੀ ਲੱਗੀਆਂ ਵੀ ਬਹੁਤ ਪਈਆਂ ਨੇ, ਕੱਲ੍ਹ ਨੂੰ ਤੋੜਾਂਗੇ। ਹੁਣ ਤੱਕ ਤਾਂ ਆਪਣੇ ਡੰਗਾ ਜਿਹਾ ਹੀ ਲੈਂਦਾ ਸੀ ਫਲੀਆਂ ਦਾ, ਤੇ ਹੁਣ ਵਾਧੂ ਹੋ ਜਾਣਗੀਆਂ, ਆਮ ਹੋ ਜਾਣਗੀਆਂ ਫਲੀਆਂ। ਤੇ ਕੁਛ ਗਡਾਈ ਕਰਨ ਵਾਲੀ ਆ, ਹਫ਼ਤਾ ਹੋ ਗਿਆ ਗਡਾਈ ਨਹੀਂ ਕਰੀ। ਘਰ ਦੇ ਵਿੱਚ ਖੱਬਾ ਆਹ ਕੱਖ ਜਿਹੇ ਬਾਹਲੇ ਹੁੰਦੇ ਨੇ, ਵਿੱਚੇ ਜਾਮਣਾਂ ਨੇ ਵੇਟ ਚ ਨੇ, ਜਿਹੜੀ ਇੱਕ ਅੱਧੀ ਜਾਮਣ ਕਿਰਦੀ ਆ ਨਾਲ ਹੁੰਦੇ ਖਾ ਲੈਂਦੇ ਆਂਗੇ। ਇੱਕ ਲੱਗੀਆਂ ਵੀ ਥੋੜੀਆਂ ਨੇ ਇਹ ਤੇ।
ਮੈਂ ਵੀਡੀਓ 'ਚ ਬੋਲੀ ਸੀ ਭਾਜੀ ਨਾਲ ਜਾਮਣਾਂ ਸਾਨੂੰ ਦੇ ਦਿਓ, ਭੈਣਾਂ ਨੇ ਕਮੈਂਟ ਕੀਤੇ ਸੀ ਵੀ ਗੁਰਮੀਤ ਭੈਣ ਕੇ ਜਾਮਣਾਂ ਨੇ, ਹੈਗੀਆਂ ਨੇ ਜੀ, ਜਾਇਆ ਨਹੀਂ ਜਾਂਦਾ, ਕੰਮ ਦੀ ਰੁੱਤ ਆ ਹਨਾ, ਜਾਇਆ ਨਹੀਂ ਜਾਂਦਾ ਉੱਥੇ। ਜਾਮਣਾਂ ਤਾਂ ਹੈਗੀਆਂ ਨੇ, ਉਹ ਆਏ ਸਾਲ ਕਹਿ ਦਿੰਦੇ ਆ ਜਾ ਕਰੋ ਵੀ ਹਨਾ। ਉਹਨਾਂ ਨੂੰ ਵੀ ਕੰਮ ਆਗਾ, ਆਪ ਨੂੰ ਕਹਿੰਦੇ ਤਾਂ ਹੈਗੇ ਤੇ ਵੀ ਆਉਣ ਨੂੰ, ਪਤਾ ਨਹੀਂ ਆਉਣਗੇ, ਪਤਾ ਨਹੀਂ ਨਾ ਆਉਣ। ਆਪਾਂ ਕਹਿ ਤਾਂ ਦਿੰਦੇ ਆ ਵੀ ਆਵਾਂਗੇ ਹਨਾ, ਜਾਵਾਂਗੇ, ਆਇਆ ਨਹੀਂ ਜਾਂਦਾ ਵੀ ਘਰਾਂ 'ਚ ਕੰਮ ਦੀ ਰੁੱਤ ਆ, ਜੀਰੀ ਲੱਗਦੀ ਆ, ਸਭ ਦੇ ਲੱਗੀ ਹੋਈ ਆ, ਲੱਗੀ ਤੋਂ ਬਾਅਦ ਉਦੋਂ ਵੀ ਜ਼ਿਆਦਾ ਕੰਮ ਹੋ ਜਾਂਦਾ ਹਨਾ, ਤੇ ਲਾਉਣ ਵੇਲੇ ਫਿਰ ਲੇਬਰ ਦਾ ਹੋ ਜਾਂਦਾ ਹੈਗਾ। ਇਸ ਕਰਕੇ ਬਸ ਕੰਮ ਧੰਦੇ ਨਹੀਂ ਮੁੱਕਦੇ ਹੈਗੇ। ਦੇਖਾਂਗੇ, ਇੱਕ ਰਾਤ ਤਾਂ ਅਸੀਂ ਲਾ ਕੇ ਹੀ ਆਵਾਂਗੇ ਔਖੇ ਸੌਖੇ, ਨੇੜੇ ਕਰਕੇ ਧਾਰ ਧੂਰ ਚੋ ਜਾਂਗੇ। ਤੇ ਗੁਰਮਨ ਕਹਿੰਦੀ ਨਾਲ ਜਾਣ ਨੂੰ, ਸੁਖਮਨ ਦੇਖੋ, ਹਜੇ ਇਰਾਦਾ ਸੁਖਮਨ ਦਾ ਬਣਿਆ ਨਹੀਂ, ਜੇ ਇਰਾਦਾ ਬਣ ਗਿਆ ਫਿਰ ਠੀਕ ਆ ਹਨਾ। ਚਲੋ ਜੀ, ਆਪਾਂ ਕੰਮ ਕਰ ਲਈਏ, ਮਿਲਦੇ ਹਾਂ ਬਾਅਦ ਦੇ ਵਿੱਚ। ਲੋ ਜੀ, ਆਪਾਂ ਕੱਪੜੇ ਧੋ ਲਏ। ਕੱਲੀਆਂ ਰਹਿ ਗਈਆਂ ਮੱਝਾਂ। ਹੁਣ ਲੱਸੀ ਦਾ ਗਲਾਸ ਪੀ ਕੇ ਕੱਪੜੇ ਸੁੱਕਣੇ ਪਾ ਕੇ ਮੱਝਾਂ ਵੱਲ ਜਾਂਦੇ। ਥੋੜੇ ਜਿਹੇ ਉਧਰ ਸੋਨੀ ਨਮਾ ਲੈਂਦਾ, ਉਹ ਨਮਾਉਂਦਾ ਨਹੀਂ ਪਈ।
ਸੋਨੀ ਨਵਾਉਂਦਾ।
ਕੱਖ ਪਾਉਂਗੇ ਜੀ? ਪੱਖੇ ਥੱਲੇ ਕਰ ਲਓ ਮੰਜਾ, ਇੱਥੇ ਗਰਮੀ ਚ ਕਰੀ ਬੈਠੋ।
ਉਹ ਉਹਨੇ ਪਰਾਂ ਕਰਾਤਾ, ਕਹਿੰਦੀ ਮੈਂ ਪਤਾ ਨਹੀਂ ਕੀ ਕਰਨਾ ਹੈ।
ਪੋਚੇ ਲਾਏ ਨੇ ਉਹਨੇ। ਪੋਚੇ ਲਾਏ ਨੇ ਗੁਰਮਨ ਨੇ। ਜੇ ਮੈਂ ਕਰਾਉਂਦੀ, ਮੇਰੇ ਕਹੇ ਤੱਕ ਕਰਦਾ ਹਨਾ, ਧੀ ਦੇ ਕਹੇ ਤੋਰੀ ਮੰਜਾ ਪਰਾਂ ਹੋ ਗਿਆ। ਵੀ ਮੇਰੀ ਧੀ ਔਖੀ ਹੋ ਕੇ ਲਾਉਂਦੀ ਹੈ ਪੋਚਾ। ਜੇ ਮੈਂ ਕਰਾਂਗੀ ਤਾਂ ਮੰਜਾ ਪਰਾਂ ਕਰਦਾ ਜਮਾਂ ਨਹੀਂ ਕਰਦਾ। ਇੰਨਾ ਜਵਾਕਾਂ ਦਾ।
ਆਪਾਂ ਸਿਰ ਚ ਮਾਰਨੀ ਹੈ।
ਕੀ?
ਕੈਮਰੇ।
ਆਏ ਉਹਨੇ ਇਹ ਮੈਂ ਆਪਾਂ ਇੱਧਰ
ਮੈਨੂੰ ਹਜੇ ਨਹੀਂ ਸੁਣਿਆ ਵੀ ਕੀ ਕਰਨਾ।
ਕੈਮਰੇ।
ਅੱਛਾ। ਮੈਂ ਮਰ ਜਾਂ, ਮੈਂ ਤਾਂ ਜਮੀ ਸੁੰਨ ਰਹਿ ਗਈ, ਗੋਲੀ ਬਣ ਗਈ। ਕਿਵੇਂ ਮਰਜ਼ੀ ਕੋਈ ਕੋਲੇ ਚੁਗਲੀ ਕਰੀ ਜਾਵੇ।
ਨਰੇਗਾ ਬੰਦ ਹੈ, ਤਾਂ ਕੰਮ ਚੱਲਦਾ ਨਹੀਂ।
ਲੋ ਜੀ, ਆਪਾਂ ਨੇ ਕੰਮ ਕਰ ਲਏ ਨੇਗੇ ਤੇ ਆਪਾਂ ਹੁਣ ਸਮਾਰਦੇ ਥੋੜੇ ਜਿਹੇ ਗੰਢੇ।
ਜਦੋਂ ਆਪਣੇ ਇਕੱਠੀ ਚੀਜ਼ ਹੁੰਦੀ ਹੈ, ਫਿਰ ਆਪਾਂ ਨੂੰ ਸੰਭਾਲ ਕਰਨੀ ਬਹੁਤ ਔਖੀ ਹੋ ਜਾਂਦੀ ਹੈ। ਥੋੜ੍ਹੀ ਚੀਜ਼ 'ਚ ਬਰਕਤ ਨਹੀਂ ਰਹਿੰਦੀ ਹੈ ਨਾ, ਇਕੱਠੀ ਚੀਜ਼ 'ਚ ਬਰਕਤ ਰਹਿੰਦੀ ਹੈਗੀ। ਤੇ ਨਿੱਕੇ ਨਿੱਕੇ ਕੰਮ ਘਰ ਦੇ ਸਾਰਾ ਦਿਨ ਨਹੀਂ ਮੁੱਕਦੇ, ਜਿਹਨੇ ਭਾਈ ਹਨਾ ਕਰਨੇ ਨੇ ਨਾ। ਲਓ ਜੀ, ਆਪਾਂ ਗੰਢੇ ਨੇ
ਇਹ ਮੇਰੇ ਵਰਗੀ ਨੇ ਪਾਇਣਾ ਪਈਆਂ।
ਹੈ।
ਇਹ ਮੇਰੇ ਵਰਗੀ ਨੇ ਪਾਇਣਾ ਪਈਆਂ।
ਨਹੀਂ, ਤੂੰ ਬਿਮਾਰ ਆ ਬੀਬੀ, ਅੱਜ ਸਾਡੀ ਪਈ ਹੋਈ ਪਈ ਹੈ ਜੀ ਬਿਮਾਰ, ਬੁਖਾਰ ਹੋਇਆ ਪਿਆ। ਮੈਂ ਸੁਖਮਨ ਨੂੰ ਪਾਠ ਕਰ ਲੈਣ, ਢੱਡਰੀਆਂ ਤੋਂ ਦਵਾਈ ਲੈ ਆਇਓ, ਹੋਰ ਦੀ ਆਉਂ ਢੱਡਰੀਆਂ ਉਹ ਟੀਕਾ ਲਾ ਦੂ ਕੋਈ ਵਧੀਆ। ਗਰਮੀ ਵਾਲੀ ਹੈ, ਬਿਮਾਰ ਹੋਈ ਹੋਈ ਲੋਟ ਆ। ਪਹਿਲਾਂ 2-3 ਦਿਨ ਮੈਂ ਡਿੱਗੀ ਰਹੀ ਹਾਂ, ਮੈਂ ਢੱਡਰੀਆਂ ਤੋਂ ਦਵਾਈ ਲਿਆਈ ਸੀ, ਮੈਂ ਠੀਕ ਹੋ ਗਈ। ਦਵਾਈ ਨਾਲ ਹੀ ਠੀਕ ਹੋਵਾਂਗੇ, ਮੈਂ ਤਾਂ ਠੀਕ ਹੁੰਦੇ ਨਹੀਂ। ਕੱਲ ਨੂੰ ਦੇਖਾਂਗੇ ਅਸੀਂ, ਕੱਲ ਨੂੰ ਵਗ ਜਾਂਗੇ। ਅੱਜ ਦਾ ਦਿਨ ਤੂੰ ਦਵਾਈ ਲਿਆ, ਠੀਕ ਹੋ ਜਾ। ਕੰਮ
ਨਾ ਕੋਈ ਨਾ, ਤੁਸੀਂ ਜਾਣਾ ਜਾਓ, ਮੈਂ ਤਾਂ ਕਰ ਲੂੰ ਕੰਮ।
ਕੰਮ ਹੋਣਾ ਨਹੀਂ ਕਿੱਥੋਂ।
ਕੰਮ ਕੁਛ ਨਹੀਂ ਹੁੰਦਾ, ਗੋਲੀ ਗੋਲੀ ਲਈ ਮੈਂ ਰੋਟੀ ਪਾ ਕੇ।
ਅੱਜ ਦਾ ਦਿਨ ਤੂੰ ਹੋਰ ਕੱਢ ਜਾਣੇ, ਢੱਡਰੀਆਂ ਤੋਂ ਦਵਾਈ ਆ, ਉਹਨੂੰ ਕਰ ਲੈਣੇ ਪਾਠ, ਪਾਠ ਕਰ ਲੈਣ,
ਓਹੋ, ਮੇਰੇ ਹਿੱਸੇ ਨਾ ਖੜਿਓ। ਬਾਅਦ ਚ ਰੋਟੀ, ਮੈਂ ਤਾਂ ਰੋਟੀ ਨਹੀਂ ਲਾਉਣੀ, ਮੈਂ ਲਾ ਲਈ ਰਾਜ ਕਰਕੇ, ਮੈਂ ਹੋਰ ਕੀ ਕਰਨਾ।
ਪਾਠ ਕਰ ਲੈਣ ਦੇ ਉਹਨੂੰ ਢੱਡਰੀ।
ਤੁਸੀਂ ਜਾਓ ਜੇ ਜਾਣਾ, ਮੈਂ ਤਾਂ ਕਰ ਹੀ ਲਊਂਗੀ। ਮੈਂ ਤਾਂ ਕੱਪੜੇ ਨੇ ਮਸ਼ੀਨ ਨੇ ਧੋਣੇ ਨੇ, ਮੈਂ ਕੀ ਕਰਨਾ। ਮੈਂ ਤਾਂ ਉਹ ਸਾਹਮਣੇ ਰੱਖੀ ਸਾਂਭ ਲਊ, ਮੈਂ ਕਿਹੜਾ ਕੀ ਕਰਨਾ। ਮੈਂ ਤਾਂ ਵਿਹਲੀ ਪਈ।
ਹੁਣ ਉਹ ਮੈਂ ਕਿਹਾ 2 ਦਿਨ ਵਿਹਲਾ ਹੈਗਾ, ਮੈਨੂੰ ਵੀ ਲੱਗ ਜਾ, ਅੱਜ ਦਾ ਦਿਨ ਹੋਰ ਕੱਢ ਜਾਣਾ, ਕੱਲ ਨੂੰ ਜਾਵਾਂਗੇ ਆਥਣੇ ਜੇ ਵਗ ਜਾਂਗੇ।
ਕੱਲ ਨੂੰ
ਅੱਜ ਵਗ ਜਾਂਦੇ ਆ ਅੰਮੀ।
ਬਾਅਦ ਚ ਮੈਂ ਕੀ ਹੁੰਦਾ ਪਿਆ।
ਹੈ ਆ ਬੀਬੀ ਬਿਮਾਰ ਆ ਅੱਜ,
ਓਹੋ, ਬੀਬੀ ਨੂੰ ਕੀ ਹੁੰਦਾ, ਇਹ ਤਾਂ ਮੈਂ ਕਰ ਹੀ ਲਊ।
ਅੱਜ ਬੀਬੀ ਬਿਮਾਰ ਆ ਪੁੱਤ, ਕੱਲ ਨੂੰ।
ਇਹ ਤਾਂ ਇਹ ਵੀ ਕਰੂਗੀ ਤੇ ਮੈਂ ਤਾਂ ਕਰ ਹੀ ਲਊਂਗੀ। ਮੈਂ ਤਾਂ ਕਰਨਾ ਉਹ ਦੂਜੇ ਦਿਨ ਦਾ ਹੁੰਦਾ ਕਰ ਲਓ।
ਐ ਤਾਂ ਨਹੀਂ ਪਤਾ ਆਥਣ ਤੱਕ ਧਾਰ ਵੀ ਚੋਣ ਆਉਣਾ ਪਿਆ ਕਰੇ, ਛੇੜੋ ਛੂੜੋ ਨਾ ਉਹਨੂੰ।
ਨਾ, ਮੈਂ ਤਾਂ ਕੌਣ ਨੇੜਦੇ ਭਾਈ।
ਹੋਰ ਜੇ ਕੇਰਾ ਤਿੜਕ ਕੇ ਫਿਰ ਜਮੀ ਨਹੀਂ ਖੜਨਾ ਸਕੂਟਰੀ ਤੇ ਤਾਂ
ਝਾੜੂ ਲਾ ਕੇ ਰੋਟੀ ਟੁੱਕ ਤਾਂ ਮੈਂ ਕਰ ਹੀ ਲਊਂ, ਕੱਪੜੇ ਵੀ ਧੋ ਲਊਂ।
ਧਾਰ ਤਾਂ ਮੈਂ ਚੋ ਜਾ ਕਰੂੰ, ਆਥਣ ਤੱਕ ਕਿਹੜਾ ਦੂਰ ਹੈਗਾ, ਦੇਖ ਲਿਆਂਗੇ। ਤੂੰ ਲੋਟ ਹੋ ਪਹਿਲਾਂ, ਫੇਰ ਹੀ ਹੈ।
ਮੈਂ ਤਾਂ ਲੋਟ ਹੀ ਆ, ਮੈਂ ਕਿਹੜਾ ਹੁਣ ਕਈ ਵਾਰੀ ਤਾਂ 3 ਮਹੀਨੇ ਹੋ ਗਏ ਆਏ ਨੂੰ, ਮੈਂ ਕਿਹੜਾ ਠੀਕ ਹੈ। ਕੋਈ ਦਿਨ ਤੇ ਕਰਿਆ ਹੁਣ ਥੋੜੀ ਰਹਿ ਗਈ, ਰੋਟੀ ਖਾ ਕੇ ਫਿਰ ਕਰੀ ਠੀਕ ਹੈ।
ਜ਼ੁਕਾਮ ਜਿਹਾ ਚੜਾ ਦੇਣਾ ਵਾਲਾ।
ਮੈਨੂੰ ਕੁਛ ਹੋਇਆ ਤਾਂ ਮੈਨੂੰ 3-4 ਮਹੀਨੇ ਹੋ ਗਏ।
ਦਵਾਈ ਲੈ ਇੱਥੋਂ ਢੱਡਰੀਆਂ ਤੋਂ ਲਿਆ, ਹੁਣ ਪਾਠ ਕਰ ਲੈਣ ਦੇ, ਸਕੂਟਰੀ ਚੜ੍ਹ ਕੇ ਢੱਡਰੀ ਵਗ ਜਾ। ਕਿੰਨੇ ਸੋਹਣੇ ਹੋਈ ਜਾਂਦੇ ਨੇ ਗੰਢੇ, ਛਿਲਕਾ ਛਿਲਕਾ ਲੈ ਗਏ, ਭੂਕਾਂ ਜਿਹੇ ਜਮੀ ਲੈ ਗਈਆਂ, ਕਿਸੇ ਗੰਢੇ ਦੀ ਵੀ ਰਹਿ ਗਈ। ਤਿੰਨ ਚਾਰ ਗੰਢੇ ਖਰਾਬ ਨਿਕਲ ਗਏ, ਥੋੜੇ ਜਿਹੇ ਗੰਢੇ ਸਮਾਰੇ।
ਨਹੀਂ ਤਾਂ ਬੇਲਣੇ ਹੋ ਜਾਣਗੇ, ਕੂੜਾ ਨਿਕਲ ਜੂ ਅੱਧਾ ਵੱਖਰਾ ਵੱਖਰਾ ਜਿਹੜਾ ਹੈ ਨਾ।
ਅੱਜ ਉਹਦਾ ਜਨਮ ਦਿਨ ਆ।
ਹੈਂ?
ਅੱਜ ਉਹਦਾ ਜਨਮ ਦਿਨ ਆ।
ਕਿਹਦਾ?
ਜੈਸਨ ਦਾ।
ਕੱਲ ਨੂੰ ਆ ਕਿ ਅੱਜ ਆ?
ਅੱਜ ਆਈ ਸੀ ਗੁਰਦੁਆਰੇ।
ਅੱਜ ਹੋਣਾ ਫਿਰ। ਚਲੋ ਜੀ, ਆਪਾਂ ਗੰਢੇ ਸਮਾਰ ਲਈਏ, ਫਿਰ ਦੇਖਦੇ ਹਾਂ ਕੀ ਬਣਦਾ। ਆਹ ਤੜਕੇ ਦੇਖ ਲੈ ਮੇਰੇ ਦਿਮਾਗ ਨੂੰ ਕੀ ਹੋਇਆ। ਦੁਬਾਰੇ ਦਾ ਤਾਂ ਬਰਾਂਡਾ ਸੁੰਬਰ ਕੇ ਢੇਰੀ ਚੱਕਣੋਂ ਭੁੱਲ ਗਈ। ਹੁਣ ਚੱਕੂੰਗੀ।
ਚੱਲ।
ਪਤਾ ਨਹੀਂ ਉਹ ਪਰਸੋਂ ਵਾਲਾ ਇੱਧਰ ਗੋਲਾ ਵੱਜ ਗਿਆ। ਆਹ ਢੇਰੀ ਭੁੱਲ ਗਈ। ਹੋਰ ਸਾਰੀਆਂ ਚੱਕਦੀ ਆ, ਢੇਰੀ ਰਹਿ ਗਈ। ਨਹੀਂ ਸੱਚ, ਉਹ ਦੀ ਤੇਰਾ ਕੀ ਲਾ ਤੇ ਤਾਂ ਉਹ ਹੈਗਾ ਲਸਣ ਦਾ। ਆਇਆ। ਇੱਧਰ ਆਇਆ। 4 ਵਜਣ ਵਾਲੇ ਹੋ ਗਏ। ਅੱਜ ਨਾ ਮੂੰਗੀ ਦੀ ਦਾਲ ਧਰਾਂ, ਕਹਿੰਦੇ ਰੋਜ਼ ਭਰੇਡੀਆਂ ਵਧੀਆ ਨਹੀਂ ਲੱਗਦੀਆਂ। ਇਹ ਕੀ ਕਿਉਂ ਪਿਆ ਇਹਨਾਂ ਨੂੰ? ਕਾਲੀ ਗੋਲੀ ਜੀ ਚੱਖਾਂ ਦੇ ਕਾਲੀ, ਪਤਾ ਨਹੀਂ ਪਾ ਕੇ ਪਤਾ ਨਹੀਂ। ਉੱਥੋਂ ਬੁਰਕੀ ਨਹੀਂ ਲਾਈ ਜਿੱਥੇ ਗੋਲੀ ਪਾਈ ਸੀ। ਜਿਹੜੀ ਹਿੰਗ ਵਾਲੀ ਗੋਲੀ ਪਾਈ ਸੀ ਕੱਲ੍ਹ, ਜਾਨੀ ਖਰਾਬ ਕਰਤੀ, ਅੱਜ ਹੋਰ ਲਿਆ ਕੇ ਪਾਈ। ਬਾਹਰਲੇ ਪੱਖੇ ਬੰਦ ਕਰਤੇ। ਆਹ ਢੇਰੀ ਰਹਿ ਗਈ, ਹੁਣ ਇਹੀ ਬੁਰੀ ਲੱਗੀ ਜਾਂਦੀ। ਮੈਂ ਤਾਂ ਹੁਣ ਦੇਖੀ ਆ ਜਦੋਂ ਆੜੀ ਸਾਈਡ ਉਹ ਕੱਟੀ ਨੂੰ ਦਾਣਾ ਰਹਿ ਗਿਆ ਪਾਉਣ ਵਾਲਾ। ਖਾ ਲੈ। ਬਾਹਲੀ ਗਰਮੀ ਪੈਣ ਲੱਗ ਗਈ, ਥੋੜੀ ਨਹੀਂ, ਪਸ਼ੂਆਂ ਨੂੰ ਕੀ ਦੋਸ਼ ਆ ਵਿਚਾਰਿਆਂ ਨੂੰ। ਛਿੱਲਣ ਲੱਗ ਗਈ ਲਸਣ? ਲਸਣ ਛਿੱਲਣ ਲੱਗ ਗਈ?
ਨਾ, ਹੁਣ ਉੱਥੇ ਆਈ ਸੀ, ਲੈਸ ਫੜਾ ਕੇ ਆਈ ਸੀ ਬੀਬੀ ਗੁਰਮਨ ਦੀ ਪਾਈਪਿੰਗ ਸੱਚ।
ਸਿੱਧੀ ਜਾ ਜਾਂਦੀ।
ਫਿਰ ਮੈਂ ਇੱਧਰ ਆ ਗਈ ਸੀ।
ਲੈ, ਆਹ ਰੋਟੀਆਂ ਰਹਿ ਗਈਆਂ। ਤਾਂ ਫੇਰ ਹੀ ਲੈ ਕੇ ਜਾਊਂ, ਹੁਣ ਮੈਂ ਪੈਰ ਝਾੜ ਰਹੀ। ਲੈ ਕੇ ਹੱਥ ਨਾਲ ਉੱਥੇ ਬਾਹਰ। ਆਹ ਸੁੱਟ ਗਈ ਮਾਤਾ।
ਲਓ ਜੀ, ਹੁਣ ਆਪਾਂ ਦਾਲ ਨੂੰ ਧਰ ਦਈਏ ਰਿੱਝਣਾ। ਮਲਿਆਈ ਰਿੜਕ ਕੇ ਜਾਵਾਂ ਕਿ ਰਿੜਕ ਲੇਂਗੀ ਕੱਲ ਨੂੰ? ਸੁਖਮਨ ਕਾ ਗੁਰਮਨ ਜੋਤ ਕਰਦੀ ਹੈ ਜੀ ਪ੍ਰੈਸ। ਸੁਖਮਨ ਤੇ ਬੀਬੀ ਘਰ ਸਾਂਭਣਗੇ ਘਰ, ਅਸੀਂ ਜਾਵਾਂਗੇ ਕੱਲ ਨੂੰ ਰਾਜੀ। ਸਾਡੀ ਤਿਆਰੀ ਹੋ ਗਈ, ਉਹ ਪ੍ਰੈਸ ਕਰਦੇ ਆ। ਲੈ ਕੇ ਜਾਏਂਗੇ? ਹਾਂ, ਆ ਲੈ ਜਾ। ਪ੍ਰੈਸ ਵਾਲਾ ਮੇਰੇ ਥੱਲੇ ਲਾ ਲੈ, ਥੱਲੇ ਗਰਮੀ ਹੈ, ਮੈਂ ਤਾਂ ਏਸੀ ਲਾ ਕੇ ਕਰ ਲੂ ਪ੍ਰੈਸ। ਐਨੇ ਤੂੰ ਆਪਦੇ ਘਰ, ਫਿਰ ਮੈਂ ਦੇ ਕੇ ਆਊਂ ਆਪਦੇ ਕੱਢ ਕੇ। ਮੇਰੇ ਤਾਂ ਮਾੜੀ ਮਾੜੀ ਜੀ ਫੇਰ ਨਾਲ ਹੀ ਹੁਣ ਤਾਂ ਕਰਕੇ ਧਰੀ ਹੋਈ ਹੈ। ਮੂੰਗੀ ਨਾ ਮੈਂ ਹੁਣ ਭਿਉਂ ਕੇ ਗਈ ਸੀ, 10 ਕੁ ਮਿੰਟ ਹੋ ਗਏ। ਮੂੰਗੀ ਭਿਉਂ ਕੇ ਭਾਂਡੇ ਭੁੰਡੇ ਮਾਂਜ ਲਏ। ਇਹ ਆਪਣੀ ਘਰ ਦੀ ਮੂੰਗੀ ਆ, ਉਹਦੇ ਦਲ ਲਈ ਸੀਗੀ ਆਪਾਂ ਨੇ। ਤੇ ਕੇਰਾਂ ਹੋਰ ਧੋ ਲਾਣੀ ਹੈ ਇਹਨੂੰ, ਛਿਲਕਾ ਜਿਹਾ ਲੈ ਜਾਂਦਾ, ਭਿਉਂ ਕੇ ਹੋਰ ਧੋ ਲਾਣੀ। ਪੇਕੇ ਜਾਣ ਦੀਆਂ ਤਿਆਰੀਆਂ ਹੋ ਰਹੀਆਂ ਨੇ ਮੇਰੀਆਂ ਹੁਣ। ਮਲਿਆਈ ਰਿੜਕਾਂ ਕਿ ਵੀ ਕੱਲ ਨੂੰ ਰਿੜਕ ਲੋਗੇ? ਮਲਿਆਈ ਬਣਾਵਾਂ ਕਿ ਉਹ
ਮਰਜ਼ੀ ਹੈ।
ਬਣਾ ਹੀ ਲਾਂਗੇ, ਕਿੱਥੇ ਵਿਚਾਰੀ ਔਖੀ ਹੋਈ ਚੱਲ ਬਣਾ ਹੀ ਲਾਉਂਗੀ। ਓਹੋ, ਇੰਨੀ ਗਰਮੀ ਕਰ ਰੱਖੀ ਆ ਰੱਬ ਨੇ, ਇੰਨੀ ਗਰਮੀ, ਪਾਣੀ ਮਾੜਾ ਜਿਹਾ ਕੰਮ ਕਰਨਾ, ਪਾਣੀ ਦਾ ਗਲਾਸ ਖੂਹ ਅੰਦਰ, ਖੂਹ ਅੰਦਰ ਜਾਂਦਾ। ਲਾ ਹੀ ਲੈਣੀ ਆ ਫਿਰ ਮਧਾਣੀ ਹਨਾ। ਨਾ ਭਰੀ ਪਈ ਆ ਪਤੀਲੀ ਮਲਾਈ ਦੀ। ਫਿਰ ਲਾ।
ਹੋ ਗਰਮੀ ਬੜੀ, ਮੈਨੂੰ ਦੌਰਾ ਪੈਣ ਵਾਲਾ। ਚਲੋ ਬੀਬੀ ਲਸਣ ਗੰਢਾ ਛਿਲਦੀ ਆ, ਆਪਾਂ ਮੂੰਗੀ ਦੀ ਦਾਲ ਨੂੰ ਲਾਵਾਂਗੇ ਤੜਕਾ। ਦਾਲ ਲਈ ਸੀਗੀ, ਦੇਖੋ ਦਾਲ ਕੇ ਕਿਵੇਂ ਦੀ ਬਣੂ, ਵਧੀਆ ਬਣੂ ਹਨਾ, ਫਿਰ ਛਿਲਕਾ ਲਾਏਗਾ
ਉਹ ਤਾਂ ਪੀਲੀ ਪੀਲੀ ਨਿਕਲੇ ਮਾੜੀ ਮਾੜੀ।
ਪੀਲੀ ਪੀਲੀ ਨਿਕਲੇ ਹੋਰ।
ਨਹੀਂ ਆਏ ਮੁੱਲ ਵਾਲੀ ਤੇ ਮੇਰੀ ਉਹ
ਤੇ ਮੈਂ ਹੁਣ ਲਾਉਣੀ ਆ ਦਮ ਲੈ ਕੇ ਮਧਾਣੀ, ਮਧਾਣੀ ਲਾ ਕੇ ਬਣਾ ਲਾਂਗੇ ਘਿਓ। ਗੁਰਮਨ ਸੁਖਮਨ ਫਿਰ ਘਿਓ ਬਣਾ ਦੂਗੀ, ਸੁਖ ਗੁਰਮਨ ਪ੍ਰੈਸ ਕਰ ਲੂਗੀ। ਮੇਰੀ ਜਾਣ ਦੀ ਤਿਆਰੀ ਹੋ ਗਈ, ਫੁੱਲ ਤਿਆਰੀਆਂ ਨੇ। ਦੇਵਾਂ ਕੱਢ ਕੇ?
ਮੈਨੂੰ ਤਾਂ ਨਹੀਂ ਯਕੀਨ ਨਾ।
ਮੈਨੂੰ ਕਹਿੰਦੀ ਯਕੀਨ ਨਹੀਂ ਲੱਗਦਾ ਉਹਨੂੰ, ਮੇਰੇ ਭਤੀਜੇ ਨੂੰ ਫੋਨ ਕਰਤਾ, ਭਾਈ ਨੂੰ ਕਰਤਾ। ਲੋ ਜੀ, ਆਪਣੀ ਦਾਲ ਬਣ ਗਈ ਹੈ ਤੇ ਬਸ ਮਲਿਆਈ ਰਿੜਕੀ ਹੈ, ਘਿਓ ਵੀ ਬਣਨ ਵਾਲਾ ਹੀ ਹੈਗਾ। ਤੇ ਦਾਲ ਆਪਾਂ ਨੇ ਕਿੰਨਾ ਸੋਹਣਾ ਕਲਰ ਹੋ ਗਿਆ। ਆ ਨਾ ਕਾਲੀ ਮਿਰਚ ਪਾਈ ਹੋਈ ਹੈ ਵਿੱਚ, ਜੇ ਬੀਬੀ ਕਹੂਗਾ ਕਾਲਾ ਕਾਲਾ ਕੀ ਹੈ, ਚੰਗਾ ਠੀਕ, ਕਾਲੀ ਮਿਰਚ ਪਾਈ ਹੋਈ ਹੈ ਵਿੱਚ। ਤੇ ਆਪਣੀ ਦਾਲ ਬਣ ਚੁੱਕੀ ਹੈ। ਤੇ ਭਰਿੰਡੀ ਅੱਜ ਸਵੇਰੇ ਤੇ ਅੱਜ ਵੀ ਭਰਿੰਡੀਆਂ ਹੈਗੀਆਂ ਸੀ, ਮੈਂ ਜਾਣ ਕੇ ਨਹੀਂ ਕਰੀਆਂ। ਮੈਂ ਕਿਹਾ ਰੋਜ਼ ਤੇ ਹਨਾ ਫਿਰ ਜੀ ਜਾ ਲੈ ਜਾਂਦਾ, ਹਰ ਇੱਕ ਸਬਜ਼ੀ ਖਾਈ ਜਾ ਜੀ। ਤੇ ਆਪਾਂ ਨੇ ਹੁਣ ਬਸ ਘਿਓ ਵੀ ਬਣਨ ਵਾਲਾ ਹੀ ਹੈਗਾ ਤੇ ਆਪਦਾ ਸਾਰਾ ਕੰਮ ਕਰਨ ਵਾਲਾ ਕਰ ਗਈ। 2-4 ਦਿਨ ਮਲਿਆਈ ਹੁੰਦੀ ਨਹੀਂ, 2-4 ਦਿਨ ਚੱਲ ਆਪਾਂ ਲਾ ਆਵਾਂਗੇ 2 ਦਿਨ। ਤੇ ਸੁਖਮਨ ਗੁਰਮਨ ਪੈਕਿੰਗ ਕਰ ਰਹੀ ਹੈ ਕਿ ਮਾਵਾਂ ਧੀਆਂ ਨੇ ਕੱਪੜੇ ਪ੍ਰੈਸ ਕਰਕੇ। ਤੇ ਮੈਂ ਕਿਹਾ ਹੁਣ ਪੁੱਤ ਮੇਰੇ ਕੰਮਾਂ ਦਾ ਟਾਈਮ ਆ, ਦੁਪਹਿਰਾ ਦੁਪਹਿਰਾ ਹੁਣ ਕੁਛ ਨਹੀਂ ਬਣਦਾ, ਧੁੱਪ 'ਚ ਧੁੱਪ ਵਾਲੀ ਹੋ ਜਾਂਦੀ ਹੈ। ਮੈਂ ਕਿਹਾ ਚੱਲ ਮੈਂ ਹੁਣ ਘਿਓ ਦਾ ਕੰਮ ਵੀ ਨਿਬੇੜ ਹੀ ਦੇਵਾਂ। ਪਹਿਲਾਂ ਮੇਰੀ ਇਹ ਸਲਾਹ ਤੀ ਸੁਖਮਨ ਨੂੰ ਕਢਾਊ, ਮੈਂ ਕਿਹਾ ਚੱਲ ਫਿਰ ਮੈਂ ਵਿੱਚ ਦੀ ਆਉਣਾ ਪਊਗਾ, ਹੁਣ ਇਹਦਾ ਇੱਕ ਪਾਸੇ ਕਰਕੇ ਜਾਊਂ। ਸੁਖਮਨ ਕੈ ਵੱਜ ਗਏ? ਕਾਹ 'ਚ ਪਾਵਾਂ ਘਿਓ? ਲੋ ਜੀ, 5 ਵੱਜ ਗਏ ਨੇਗੇ ਤੇ ਬਸ ਹੁਣ ਘਿਓ ਵੀ ਬਣਨ ਵਾਲਾ ਹੀ ਆ। ਘਿਓ ਬਣਾ ਕੇ ਭਾਂਡੇ ਮਾਂਜ ਕੇ 5:30 ਵਜੇ ਨੂੰ ਆਪਾਂ ਮੱਝਾਂ ਵੱਲ ਵਗ ਜਾਂਗੇ। ਪਹਿਲਾਂ ਗੋਹਾ ਸਿੱਟ ਦਾਂਗੇ, ਬਾਅਦ ਚ ਨਮਾ ਕੇ ਧਾਰ ਕੱਢ ਦਾਂਗੇ। ਜਵਾਕਾਂ ਨੂੰ ਚਾਅ ਚੜ ਗਿਆ ਜਦੋਂ ਮੈਂ ਫੋਨ ਕੀਤਾ, ਮੈਂ ਕਿਹਾ ਹੁਣ ਲੈਣ ਆਉਂਗੇ ਸਵੇਰੇ, ਹੁਣੀ ਦੱਸ ਜੇ ਹੁਣ ਕਹਾਂਗੇ ਭੂਆ ਅਸੀਂ ਹੁਣ ਲੈਣ ਆ ਜਾਂਗੇ, ਤੇ ਜੋਤ ਲੈ ਜੂਗਾ ਚਲੋ ਹੁਣ। ਤੇ ਜਿਹੜੇ ਮੇਰੇ ਕੰਮ ਕਰਨ ਵਾਲੇ ਕਰ ਦਿੱਤੀ। ਜੋਤ ਕਹਿੰਦਾ ਮੈਂ ਧਾਰ ਮੈਂ ਕਢਾ ਕੇ ਲੈ ਜਾ ਕਰੂੰ ਭੂਆ, ਨੇੜੇ ਦੀ ਆਰਾਮਦਾਰੀ ਹੁੰਦੀ ਹੈ ਹਨਾ। ਤੇ ਨੇੜੇ ਦੀ ਰਿਸ਼ਤੇਦਾਰੀ ਸਰਾਣੇ ਦੀ ਛੋਟੀ ਆ, ਕਿੱਲੋ ਵਾਲੀ ਗੜਵੀ ਹੈਗੀ, ਕਿੱਲੋ ਹੀ ਬਣਦਾ ਹੁੰਦਾ। ਕਿਉਂ ਚੌਥੇ ਦਿਨ ਨੂੰ ਰੜਕਦੇ ਹੁੰਦੇ ਆ, ਚੌਥੇ ਦਿਨ।
ਹਾਂਜੀ ਨਹੀਂ।
ਪਾਪਾ ਫੋਨ ਦੇਖਦਾ ਸੀ, ਸ਼ੁਭਮਨ ਫੋਨ ਲੈ ਗਿਆ ਚੱਕ ਕੇ, ਦੁਪਹਿਰੇ ਦਾ ਆਇਆ 2 ਵਜੇ ਦਾ, ਉਹ ਮੋਬਾਈਲ ਤੇ ਬੈਠਾ ਪਾਪਾ। ਚਾਹ ਪੀ ਲਈ, ਨਿੰਬੂ ਵਾਲਾ ਪਾਣੀ ਪੀ ਲਿਆ, ਮੋਬਾਈਲ ਦੇਖ ਲਿਆ।
ਨਿੰਬੂ ਪਾਣੀ ਚ ਮਿੱਠਾ ਬਾਹਲਾ ਪੈ ਗਿਆ।
ਹੋਰ ਪੁੱਤ, ਪਹਿਲਾਂ ਘੱਟ ਸੀ, ਬੀਬੀ ਕਹਿੰਦੀ ਘੱਟ ਆ, ਫਿਰ ਬਾਹਲਾ ਪਾਤਾ। ਹਿਸਾਬ ਨਾਲ ਪਾਉਣ ਸਿੱਖ। ਹਾਂ, ਸਿੱਖ ਜਾਏਂਗੀ ਹੌਲੀ ਹੌਲੀ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਕੱਲ੍ਹ ਵਾਲੀ ਵੀਡੀਓ 'ਚ ਮਿਲਾਂਗੇ ਆਪਾਂ ਆਪਣੇ ਪੇਕਾ ਪਿੰਡ, ਤੇ ਤੁਸੀਂ ਜਾਣਦੇ ਹੋ ਸਾਰਿਆਂ ਨੂੰ। ਤੇ ਦੇਖਾਂਗੇ ਦੋ ਦਿਨ ਹਨਾ ਹੱਸ ਖੇਡ ਬੱਚਿਆਂ ਨਾਲ ਨੇ, ਉਹਨਾਂ ਨੂੰ ਐਂ ਹੋ ਜੂ ਚੱਲ ਮੇਰੀ ਭੂਆ ਆ ਗਈ, ਨੇ ਮਾਂ ਨੂੰ ਐਂ ਹੋ ਜੂ ਦੋ ਦਿਨ ਮੇਰੀ ਧੀ ਆ ਗਈ। ਜਦੋਂ ਵੀ ਫੋਨ ਕਰਦੇ ਸੀ ਕਹਿੰਦੇ ਸਭ ਦੀਆਂ ਕੁੜੀਆਂ ਆ ਗਈਆਂ, ਮੇਰੇ ਤੇ ਕੰਮਾਂ ਦੀਆਂ ਲੱਦੀਆਂ ਹੋਈਆਂ, ਆਉਂਦੀਆਂ ਨਹੀਂ ਹਨਾ। ਚਲੋ ਕੋਈ ਗੱਲ ਨਹੀਂ, ਆਪਾਂ ਜਾ ਆਵਾਂਗੇ, ਸਭ ਦੇ ਲਾਂਭੇ ਲਾਹ ਆਵਾਂਗੇ। ਤੇ ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਸੋਹਣੀ ਜੀ ਵਧੀਆ ਲੱਗੀ ਤਾਂ ਸੋਹਣਾ ਜਿਹਾ ਕਮੈਂਟ ਵੀ ਕਰਿਓ। ਔਰ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।